ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਸਾਡੇ ਕੋਲ ਪਹਿਲੀ ਈਮੇਲ ਆਈ ਹੈ।
ਤੁਹਾਡੇ ਈਮੇਲ ਪੜ੍ਹਨ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹੁੰਦਾ ਹਾਂ ਵੀ ਦੂਸਰਿਆਂ ਦੇ ਕੰਮ ਆਉਣ ਦੀ ਭਾਵਨਾ, ਸਪਿਰਿਟ ਜਾਂ ਸਿੱਖ ਸਪਿਰਿਟ ਕਿਹਨੂੰ ਕਹਿੰਦੇ ਨੇ।
ਜੀ।
ਭਾਈ ਜਗਤਾਰ ਸਿੰਘ ਤਾਰਾ, ਜਿਨ੍ਹਾਂ ਨੂੰ ਥਾਈਲੈਂਡ ਤੋਂ ਫੜ ਕੇ Punjab ਪੁਲਿਸ ਲਗਾਈ, ਉਹਨਾਂ ਦੇ ਉੱਤੇ ਟੌਰਚਰ ਹੋਇਆ, ਹੁਣ ਵੀ ਉਹਨਾਂ ਨੂੰ ਜੇਲ੍ਹ 'ਚ ਰੱਖ ਕੇ ਬਹੁਤ ਸਾਰੀ ਤੰਗਦਸਤੀ ਦੇ ਨਾਲ ਜਿਹੜਾ ਜਿਉਣਾ ਪੈ ਰਿਹਾ, ਪਰ ਉਹਨਾਂ ਨੇ ਆਪਣੀ ਚੜ੍ਹਦੀ ਕਲਾ ਦੀ ਸਪਿਰਿਟ ਕਾਇਮ ਰੱਖੀ ਹੋਈ ਹੈ।
ਜੀ।
ਪਿਛਲੇ ਦਿਨਾਂ 'ਚ ਹੀ ਉਹਨਾਂ ਨੇ ਬੜੀ ਸਪਸ਼ਟਤਾ ਨਾਲ ਕਿਹਾ ਵੀ ਤੁਹਾਡੀਆਂ ਅਦਾਲਤਾਂ 'ਚ, ਤੁਹਾਡੇ ਇਹ ਸਾਰੇ ਸਿਸਟਮ 'ਚ ਮੇਰਾ ਕੋਈ ਯਕੀਨ ਨਹੀਂ ਹੈ ਔਰ ਅਸੀਂ ਆਜ਼ਾਦ ਦੇਸ਼ khalistan ਦੀ ਲੜਾਈ ਲੜ ਰਹੇ ਹਾਂ। ਅੱਜ ਵੀ ਇਹ ਖਬਰ ਹੈ ਕਿ ਜਦੋਂ ਉਹਨਾਂ ਨੂੰ ਪੇਸ਼ੀ ਦੇ ਲਈ ਲਿਆਂਦਾ ਗਿਆ ਤੇ ਉਹਨਾਂ ਨੇ, ਭਾਈ ਜਗਤਾਰ ਸਿੰਘ ਤਾਰਾ ਨੇ ਜਿਹੜਾ ਐਡੀਸ਼ਨਲ ਸੈਸ਼ਨ ਜੱਜ ਸਿੱਧੂ ਦੀ ਬੁੜੈਲ ਜੇਲ੍ਹ 'ਚ, ਕਿਉਂਕਿ ਵਿਦਇਨ ਜੇਲ੍ਹ ਹੀ ਅਦਾਲਤ ਲੱਗਦੀ ਹੈ, ਤੇ ਉਹਦੇ 'ਚ ਉਹਨਾਂ ਨੇ ਇਹ ਕਿਹਾ ਕਿ ਭਾਈ ਇਹ ਕੇਸ ਤਾਂ ਭਾਵੇਂ ਤਰੀਕ ਤਾਂ 23 ਅਗਸਤ ਤੇ ਪੈ ਗਈ, ਪਰ ਉਹਨਾਂ ਨੇ ਕਿਹਾ Bhai Tara asked, Bhai Tara demanded the intervention of United Nations to stop the atrocities committed by Indian Army on the children and people in Kashmir.
ਜੀ।
He also condemned to ban the entry of media and human rights group in Kashmir. He said that plebiscite in Kashmir can restore peace. ਉਹਨਾਂ ਨੇ ਜੋ ਭਾਰਤੀ ਫੌਜ ਜ਼ੁਲਮ ਕਰ ਰਹੀ ਹੈ ਕਸ਼ਮੀਰ 'ਚ ਬੱਚਿਆਂ ਦੇ ਉੱਤੇ ਔਰ ਲੋਕਾਂ ਦੇ ਉੱਤੇ, ਉਸ ਨੂੰ ਕੰਡੈਮ ਕੀਤਾ ਔਰ ਉਹਨਾਂ ਨੇ ਜਿਹੜੇ ਮੀਡੀਆ ਦੇ ਉੱਤੇ ਪਾਬੰਦੀ ਹੈ ਉੱਥੇ ਔਰ ਮਨੁੱਖੀ ਹੱਕਾਂ ਲਈ ਕੰਮ ਕਰਨ ਵਾਲੇ ਗਰੁੱਪਾਂ ਤੇ ਪਾਬੰਦੀ ਹੈ, ਇਸ ਦੀ ਨਿਖੇਧੀ ਕੀਤੀ ਔਰ ਉਹਨਾਂ ਨੇ ਕਿਹਾ ਕਿ ਕਸ਼ਮੀਰੀਆਂ ਨੂੰ ਆਜ਼ਾਦੀ ਦੇ ਨਾਲ ਆਪਣੀ ਰਾਏ ਦੇਣ ਦਾ, ਪਲੇਬਿਸਾਈਟ ਰਾਏ ਸ਼ੁਮਾਰੀ ਨੂੰ ਕਹਿੰਦੇ ਨੇ, ਹੱਕ ਹੋਣਾ ਚਾਹੀਦਾ।
ਜੀ।
ਸੋ ਤੁਸੀਂ ਸਕਰੀਨ ਤੇ ਜਦੋਂ ਇਸ ਪਿਕਚਰ ਨੂੰ ਦੇਖਦੇ ਹੋ ਔਰ ਮੈਂ ਮੀਡੀਆ 'ਚ ਦੇਖੀ ਤਾਂ ਇੱਕ ਵਾਰੀ ਸਿਰ ਫਖਰ ਨਾਲ ਉੱਚਾ ਹੋ ਜਾਂਦਾ ਹੈ ਵੀ ਇੱਕ ਪਾਸੇ ਸਾਡੇ ਕਿਹੋ ਜਿਹੇ ਜ਼ਮੀਰ ਫਰੋਸ਼ ਕੈਪਟਨ ਅਮਰਿੰਦਰ ਵਰਗੇ ਵਿਕੇ ਹੋਏ ਘਟੀਆ ਕਿਸਮ ਦੇ ਲੋਕ ਨੇ, ਜਿਹੜੇ ਕਿ ਆਪਣੀ ਕੁਰਸੀ ਦੇ ਲਈ ਕਿਸ ਹੱਦ ਤੱਕ ਜਾ ਕੇ ਜਿਹੜੇ ਕਸ਼ਮੀਰੀਆਂ ਤੇ ਜ਼ੁਲਮ ਨੇ ਉਸ ਨੂੰ ਨਿਆਂ ਸੰਗਤ ਦੱਸ ਰਹੇ ਨੇ, ਪਰ ਇਧਰ ਬੇੜੀਆਂ ਔਰ ਹਥਕੜੀਆਂ 'ਚ ਜਕੜੇ ਹੋਏ ਉਹ ਸ਼ੇਰ ਨੇ ਜਿਹੜੇ ਬੇਸ਼ੱਕ ਆਪ ਇਸ ਡਿਫਿਕਲਟ ਸਿਚੁਏਸ਼ਨ 'ਚੋਂ ਲੰਘਦਿਆਂ ਵੀ ਆਪਣੀ ਆਜ਼ਾਦੀ ਲਈ ਤਾਂ ਉਹ ਲੜ ਹੀ ਰਹੇ ਨੇ, ਪਰ ਉਹਨਾਂ ਦਾ ਧਿਆਨ ਕਸ਼ਮੀਰ ਦੇ ਵਿੱਚ ਮਾਰੇ ਜਾ ਰਹੇ ਬੇਗੁਨਾਹ ਬੱਚੇ, ਔਰਤਾਂ ਔਰ ਮਰਦਾਂ ਵੱਲ ਹੈ ਔਰ ਉਹ ਕਸ਼ਮੀਰੀਆਂ ਦੀ ਆਜ਼ਾਦੀ ਦੇ ਹੱਕ ਦੀ ਜਿਹੜੀ ਹੈ ਉਹ ਵਕਾਲਤ ਕਰਦੇ ਨੇ।
ਜੀ।
ਸੋ ਇਹਨਾਂ ਨੂੰ ਸੈਲੂਟ। ਔਰ ਇਹੀ ਨੇ ਸਿੰਘ ਜਿਨ੍ਹਾਂ ਨੇ ਬੀਤੇ ਸਾਡਾ ਇਤਿਹਾਸ ਸਿਰਜਿਆ, ਸਾਡਾ ਸਿਰ ਫਖਰ ਨਾਲ ਉੱਚਾ ਕੀਤਾ ਔਰ ਅੱਜ ਵੀ ਇਹਨਾਂ ਦੀ ਬਦੌਲਤ ਹੀ ਅਸੀਂ ਆਪਣੇ ਆਪ ਨੂੰ ਸਿੱਖ ਕੁਹਾਨ 'ਚ ਫਖਰ ਮਹਿਸੂਸ ਕਰਦੇ ਹਾਂ।
ਜੀ ਬਿਲਕੁਲ ਡਾਕਟਰ ਸਾਹਿਬ, ਬਿਲਕੁਲ। ਸਾਡੇ ਕੋਲ ਜਿਹੜੀ ਈਮੇਲ ਆਈ ਹੈ ਅਮਰਦੀਪ ਸਿੰਘ ਜੀ ਦੀ ਹੈ। ਇਹ ਲਿਖਦੇ ਹਨ ਤੇ ਇਹਨਾਂ ਦਾ ਇਸ਼ੂ ਹੈ Sikh issues. Sir, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦੀ ਇੱਕ ਸ਼ਿਕਾਇਤ ਹੈ ਕਿ ਆਪਾਂ ਤੁਹਾਨੂੰ ਪਹਿਲਾਂ ਵੀ ਈਮੇਲ ਲਿਖੀ ਹੈ, ਬਟ ਤੁਸੀਂ ਉਹਨੂੰ ਡਿਸਕਸ ਨਹੀਂ ਕੀਤਾ। ਇਹ ਲਿਖਦੇ ਹਨ, ਪਹਿਲਾਂ ਵੀ ਮੈਂ ਤੁਹਾਨੂੰ ਈਮੇਲ ਕੀਤੀ ਸੀ, ਕੁਝ ਇਸ਼ੂ ਦਿਖ ਰਹੇ ਨੇ, ਉਹਨਾਂ ਨੂੰ ਤੁਹਾਡੇ ਕੋਲੋਂ ਜਾਣਨਾ ਚਾਹੁੰਦਾ ਹਾਂ। ਪਹਿਲਾ ਉਹਨਾਂ ਦਾ ਇਸ਼ੂ ਹੈਗਾ, ਜਿੱਦਾਂ 350ਵਾਂ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ, ਸੁਣਿਆ ਕਿ ਉਸ ਟਾਈਮ RSS ਗੁਰੂਜ਼ ਵਾਇਸ ਹੋਵੇਗੀ, RSS will give speeches ਅਤੇ ਗੁਰੂ ਸਾਹਿਬ ਦੀ ਡੈਫੀਨੇਸ਼ਨ ਹੀ ਬਦਲ ਕੇ ਬੋਲੇਗੀ। ਅਗਰ ਐਸਾ ਹਾਂ ਹੈ ਤਾਂ ਸਾਡੇ ਸਿੱਖ ਜਥੇਦਾਰ ਕਿੱਥੇ ਨੇ? ਕੀ ਉਹ ਮਰ ਗਏ ਨੇ? RSS ਕਿਉਂ ਸਿੱਖ ਫੈਸਟੀਵਲ ਦੇ ਵਿੱਚ ਇਨਵੋਲਵ ਹੋ ਰਹੀ ਹੈ? ਔਰ ਅਗਰ RSS ਗੁਰੂਜ਼ ਵੌਇਸ ਬਣ ਗਈ ਤੇ ਕੀ ਇਹ ਸਾਡੀ ਹਾਰ ਨਹੀਂ? ਮੈਂ ਹਾਰ ਸਮਝ ਰਿਹਾ ਹਾਂ ਸਿੱਖਾਂ ਦੀ। ਸੁਣ ਕੇ ਦਿਲ ਨੂੰ ਅੱਗ ਲੱਗ ਗਈ। ਕੀ ਇਹ ਇਹਨਾਂ ਦੀ ਪਹਿਲੀ ਕਾਮਯਾਬੀ ਨਹੀਂ? ਦੂਸਰਾ ਉਹਨਾਂ ਦਾ ਕੁਐਸਚਨ ਹੈਗਾ, 14 ਜੁਲਾਈ ਨੂੰ ਕੋਈ ਵਰਲਡ ਨਿਊਜ਼ ਨੇ YouTube ਤੇ ਇੱਕ ਵੀਡੀਓ ਦਿਖਾਈ ਸੀ, ਟਾਈਟਲ ਸੀ "Khalistan using social media to encourage Sikh youths", ਜਿਸ ਵਿੱਚ ਸ਼ਸ਼ੀਕਾਂਤ ਐਕਸ DGP ਸਿੱਖਾਂ ਦੇ ਖਿਲਾਫ ਬੋਲ ਰਿਹਾ ਸੀ। ਆਈ ਮੀਨ, ਉਹ ਵੀ ਗਵਰਨਮੈਂਟ ਦੀ ਬੋਲੀ ਬੋਲ ਰਿਹਾ ਸੀ। ਇਹ ਕੀ ਹੋ ਗਿਆ? ਇਹ ਬੰਦਾ ਤੇ ਐਂਟੀ ਸਿੱਖ ਨਹੀਂ ਸੀ, ਇਹ ਤਾਂ ਆਪਣਾ ਬੰਦਾ ਲੱਗਦਾ ਸੀ। ਆਈ ਮੀਨ, ਤੁਸੀਂ ਸਭ ਜਾਣਦੇ ਹੋ ਇਸ ਨੂੰ। ਇਹ ਕੀ ਹੈ ਸਾਰਾ ਡਰਾਮਾ? ਪਲੀਜ਼ ਕਲੀਅਰ ਕਰੋ ਜੀ। ਹੋਰ ਸਰਕਾਰ ਬੜੀ ਧੂਮਧਾਮ ਨਾਲ 350ਵਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਵਾਸਤੇ ਐਕਸਾਈਟਡ ਹੈ। ਸਾਹਿਬ ਜੀ, ਕੀ ਹੋ ਰਿਹਾ ਹੈ ਜੀ? ਡਾਕਟਰ ਸਾਹਿਬ।
ਵੀਰ ਅਮਰਦੀਪ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ। ਉਹਨਾਂ ਦੀ ਲਿਖਤ ਬਾਰੇ ਉਹਨਾਂ ਨੇ ਕਿਹਾ ਵੀ ਉਹਨਾਂ ਨੇ ਪਹਿਲਾਂ ਵੀ ਲਿਖਿਆ ਸੀ, ਸਾਡੇ ਤੱਕ ਉਹ ਪਹੁੰਚੀ ਨਹੀਂ ਹੈ, ਤੇ ਜੇ ਕੋਈ ਬਹੁਤ ਪਹਿਲਾਂ ਆਈ ਹੋਏ ਤੇ ਹੋ ਸਕਦਾ ਇੱਕੋ ਹੀ ਆਈਡੀਆਜ਼ ਕਿਸੇ ਹੋਰ ਲਿਖਤ 'ਚ ਵੀ ਹੋਣ।
ਜੀ।
ਕਈ ਵਾਰੀ ਇੱਕੋ ਸਬਜੈਕਟ ਦੇ ਉੱਤੇ ਜੇ 4-5 ਲਿਖਤਾਂ ਨੇ ਤੇ ਅਸੀਂ ਉਹਦੇ ਚੋਂ ਇੱਕ ਪਿਕ ਕਰਦੇ ਹਾਂ ਜਿਹੜਾ ਕਿ ਜ਼ਿਆਦਾ ਉਸ ਇਸ਼ੂ ਨੂੰ ਕਵਰ ਕਰਦਾ।
ਜੀ।
ਸੋ ਉਹਨਾਂ ਦਾ ਮੇਨ ਇਸ਼ੂ ਤਾਂ ਇਹੀ ਹੈ ਕਿ ਜਿਵੇਂ ਦਸਵੇਂ ਪਾਤਸ਼ਾਹ ਦਾ 350ਵਾਂ ਪ੍ਰਕਾਸ਼ ਪੁਰਬ ਆ ਰਿਹਾ ਔਰ ਜਿਵੇਂ ਖਬਰਾਂ ਆਈਆਂ ਕਿ ਨਾਗਪੁਰ 'ਚ ਜਦੋਂ ਇਹਨਾਂ ਦਾ ਸਾਲਾਨਾ ਸੈਸ਼ਨ ਵੀ ਹੋਇਆ RSS ਦਾ, ਤੇ ਉਹਨਾਂ ਨੇ ਉਹਨਾਂ ਦੀ ਜਿਹੜੀ ਰਾਸ਼ਟਰੀ ਸਿੱਖ ਸੰਗਤ ਵਿੰਗ ਹੈ, ਉਹਨਾਂ ਨੇ ਕਿਹਾ ਜੀ ਅਸੀਂ ਬੜੇ ਧੂਮਧਾਮ ਨਾਲ ਸ਼ਾਮਲ ਹੋਵਾਂਗੇ। ਇਹ ਵੀ ਆਇਆ ਕਿ 100 ਕਰੋੜ ਰੁਪਈਆ ਮੋਦੀ ਸਰਕਾਰ ਨੇ ਰਾਸ਼ਟਰੀ ਸਿੱਖ ਸੰਗਤ ਨੂੰ ਦਿੱਤਾ ਹੈ ਇਸ ਦਿਨ ਦੀ ਸੈਲੀਬ੍ਰੇਸ਼ਨ ਦੇ ਲਈ। ਸੋ ਇਹਦੇ 'ਚ ਕੋਈ ਨਵੀਂ ਗੱਲ ਨਹੀਂ ਹੈ ਕਿ RSS ਗੁਰੂਜ਼ ਵੌਇਸ ਤਾਂ ਕੀ ਬਣਨਗੇ, ਪਰ ਸਰਟਨਲੀ ਇਸ ਮੌਕੇ ਦਾ ਉਹ ਫਾਇਦਾ ਲੈਣਗੇ। ਔਰ ਇਹ ਈਵਨ 1999 ਦੇ ਵਿੱਚ ਖਾਲਸਾ ਸਾਜਨਾ ਦਿਵਸ ਦੀ 300 ਸਾਲਾ ਯਾਦ ਦੇ ਵਿੱਚ ਜਿਹੜੇ ਸਮਾਗਮ ਅਨੰਦਪੁਰ ਸਾਹਿਬ 'ਚ ਹੋਏ, ਉਦੋਂ ਵੀ 100 ਕਰੋੜ ਰੁਪਈਆ ਅਟਲ ਬਿਹਾਰੀ ਵਾਜਪਾਈ ਨੇ ਰਾਸ਼ਟਰੀ ਸਿੱਖ ਸੰਗਤ ਨੂੰ, ਜਿਹਦੇ 'ਚ ਉਹਨਾਂ ਨੇ ਬੜਾ ਜਾਲੀ ਜਿਹਾ ਲਿਟਰੇਚਰ ਬਣਾਇਆ, ਵੰਡਿਆ, ਕੰਟਰੋਵਰਸ਼ੀਅਲ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਉਭਾਰਿਆ।
ਜੀ।
ਔਰ ਪ੍ਰਕਾਸ਼ ਸਿੰਘ ਬਾਦਲ ਦੀ ਪ੍ਰਧਾਨਗੀ ਥੱਲੇ ਉਹਨਾਂ ਨੇ ਅਨੰਦਪੁਰ ਸਾਹਿਬ ਦੇ ਨਗਰ ਕੀਰਤਨ 'ਚ ਵੀ ਖਾਕੀ ਨਿੱਕਰਾਂ ਪਾ ਕੇ ਔਰ ਲਾਠੀਆਂ ਲੈ ਕੇ, ਜੋ ਉਹਨਾਂ ਦਾ ਉਹਦੀ ਡਰੈਸ ਹੈ ਆਰਐਸਐਸ ਦੀ, ਉਹਨਾਂ ਨੇ ਮਾਰਚ ਕੀਤਾ। ਹੁਣ ਇਹਨਾਂ ਦੇ ਈਵਨ ਕੁਝ ਇਤਿਹਾਸਕ ਗੁਰਦੁਆਰਿਆਂ 'ਚ ਕੈਂਪ ਵੀ ਲੱਗਣ ਲੱਗ ਗਏ ਨੇ ਛੁੱਟੀਆਂ ਦੇ ਵਿੱਚ, ਔਰ ਇਹਨਾਂ ਦੀਆਂ ਰੈਲੀਆਂ ਜਾਂ ਜਿੱਥੇ ਕਿਤੇ ਕੋਈ ਹੋਰ ਸ਼ਸਤਰ ਅਭਿਆਸ ਆਪਣੇ ਜਿਹੜੇ ਹਿੰਦੂਤਵੀ ਵਲੰਟੀਅਰਸ ਨੂੰ ਕਰਵਾਉਂਦੇ ਨੇ, ਇਹਨਾਂ ਦੇ ਸ਼੍ਰੋਮਣੀ ਕਮੇਟੀ ਦੇ ਕੰਟਰੋਲ ਵਿਚਲੇ ਗੁਰਦੁਆਰਿਆਂ 'ਚ ਉਹਨਾਂ ਦੇ ਲਈ ਲੰਗਰ ਵੀ ਜਾਂਦਾ।
ਜੀ।
ਸੋ ਜ਼ਾਹਰ ਹੈ ਕਿ ਵੀ ਇਹ ਜਿਸ ਤਰੀਕੇ ਦੇ ਨਾਲ ਬਾਦਲ ਨੇ ਆਰਐਸਐਸ ਨੂੰ ਫੁੱਟ ਹੋਲਡ ਦਿੱਤਾ, ਔਰ ਕੋਈ ਸ਼ੱਕ ਨਹੀਂ ਹੈ ਕਿ 350ਵੀਂ ਯਾਦ ਦੇ ਮੌਕੇ ਦੇ ਉੱਤੇ ਇਕੱਲੇ ਪਟਨਾ ਸਾਹਿਬ ਦੇ ਸਮਾਗਮਾਂ 'ਚ ਨਹੀਂ, ਉੱਥੇ ਵੀ ਇਹਨਾਂ ਦਾ ਪ੍ਰਭਾਵ ਹੈ, Punjab ਭਰ ਦੇ ਵਿੱਚ ਵੀ ਇਹ ਆਪਣੀ ਜਿਹੜੀ ਹੈ ਹੋਂਦ ਦਿਖਾਣਗੇ ਹੀ ਨਹੀਂ, ਹੋਰ ਵੀ ਸਿੱਖਾਂ ਨੂੰ ਕਨਫਿਊਜ਼ ਕਰਨ ਦਾ ਯਤਨ ਕਰਨਗੇ।
ਜੀ।
ਔਰ ਦੂਸਰਾ ਪਾਰਟ ਉਹਨਾਂ ਨੇ ਜਿਹੜਾ ਹੈ ਸ਼ਸ਼ੀਕਾਂਤ ਦਾ ਕੋਈ ਇੰਟਰਵਿਊ ਜਿਹੜਾ ਮੈਨੂੰ ਦੇਖਣ ਦਾ ਮੌਕਾ ਨਹੀਂ ਬਣਿਆ, ਔਰ ਉਹਨਾਂ ਨੇ ਕਿਹਾ ਕਿ ਵੀ ਇਹ ਵਿਸ਼ਾ ਸੀ ਕਿ ਬਾਹਰਲੇ ਖਾਲਿਸਤਾਨੀ ਕਿਵੇਂ ਯੂਜ਼ ਕਰ ਰਹੇ ਨੇ ਸੋਸ਼ਲ ਮੀਡੀਆ ਨੂੰ ਜਿਹੜੀ khalistan ਦੀ ਗੱਲ ਨੂੰ ਅੱਗੇ ਤੋਰਨ ਲਈ, ਔਰ ਉਹਨਾਂ ਨੇ ਕਿਹਾ ਕਿ ਸ਼ਸ਼ੀਕਾਂਤ ਵੀ ਵਿਰੁੱਧ ਬੋਲ ਰਹੇ ਸੀ। ਦੇਖੋ, ਉੱਥੋਂ ਦੇ ਜਿਹੜੇ ਸਟਰਕਚਰ ਦੇ ਵਿੱਚ ਕੰਮ ਕਰਨ ਵਾਲੇ ਲੋਕ ਨੇ, ਉਹਨਾਂ ਦੇ ਵਿੱਚ ਭਾਵੇਂ ਸਾਡੇ ਆਪਣੇ ਸਕਾਲਰ ਹੋਣ ਜਾਂ ਸ਼ਸ਼ੀਕਾਂਤ ਜਿਹੜੇ ਡਾਇਰੈਕਟਰ ਜਨਰਲ ਪ੍ਰਿਜ਼ਨਸ ਰਹੇ, ਅਸੀਂ ਇਹਨਾਂ ਦਾ ਇੱਕ ਸੀਮਤ ਰੋਲ ਸਮਝਦੇ ਹਾਂ। ਸਮੱਸਿਆ ਇਹ ਹੁੰਦੀ ਹੈ ਵੀ ਜਦੋਂ ਸਾਡੇ ਵੀਰ ਭੈਣਾਂ ਇਹਨਾਂ ਚੋਂ khalistan ਕੱਢਣਾ ਚਾਹੁੰਦੇ ਨੇ ਜਾਂ ਇਹਨਾਂ ਨੂੰ ਖਾਲਿਸਤਾਨੀ ਮੰਨਣ ਲੱਗ ਜਾਂਦੇ ਨੇ, ਔਰ ਉਹ ਫਿਰ ਜਦੋਂ ਸੈਮੀਨਾਰਾਂ ਤੇ ਆ ਕੇ, ਜਿਵੇਂ ਆਸਟ੍ਰੇਲੀਆ ਦੇ ਇਕੱਠ ਦੇ ਵਿੱਚ ਵੀ ਹੋਇਆ, ਦੂਸਰੀਆਂ ਥਾਵਾਂ ਤੇ ਵੀ, ਜਦੋਂ ਉਹ ਫਿਰ ਖੁੱਲ੍ਹ ਕੇ ਆਪਣੀ ਅਸਲੀਅਤ ਜ਼ਾਹਰ ਕਰਦੇ ਨੇ, ਫਿਰ ਬਹੁਤਿਆਂ ਨੂੰ ਹੁੰਦਾ ਜੀ ਅਸੀਂ ਤਾਂ ਇਹਨਾਂ ਨੂੰ ਆਹ ਸਮਝਦੇ ਸੀ, ਅਸੀਂ ਇਹਨਾਂ ਨੂੰ ਉਹ ਸਮਝਦੇ ਸੀ।
ਜੀ।
ਸੋ ਅਸੀਂ ਸਮਝਦੇ ਹਾਂ ਵੀ ਸ਼ਸ਼ੀਕਾਂਤ ਜਿੰਨਾ ਕੁ, ਕਿਉਂਕਿ TV84 ਨੇ ਉਹਨਾਂ ਨੂੰ ਐਕਸਪੋਜ਼ਰ ਦਿੱਤਾ ਜਦੋਂ ਡਰੱਗ ਇਸ਼ੂ ਦੇ ਉੱਤੇ Punjab 'ਚ ਕਿਵੇਂ ਡਰੱਗਜ਼ ਨੇ, ਔਰ ਸਮੇਂ-ਸਮੇਂ ਉਹਨਾਂ ਨੂੰ ਜਿਹੜਾ ਉਹ ਇਹ ਪਲੇਟਫਾਰਮ ਵੀ ਮੁਹੱਈਆ ਕਰਵਾਇਆ, ਔਰ ਉਹਨਾਂ ਨੇ Justice Katju one man commission report ਜਿਹੜੀ ਬਰਗਾੜੀ ਬਹਿਬਲ ਕਲਾਂ ਗੋਲੀ ਕਾਂਡ ਤੇ ਸੀ, ਉਹਦੇ 'ਚ ਵੀ ਉਹਨਾਂ ਨੇ ਜਸਟਿਸ ਕਾਟਜੂ ਦੇ ਨਾਲ ਸੈਕਟਰੀ ਦਾ ਕੰਮ ਕੀਤਾ। Punjab ਦੇ ਵਿੱਚ ਡਰੱਗ ਮੁੱਦੇ ਤੇ ਅਵੇਅਰਨੈਸ ਲਈ ਡਿਫਰੈਂਟ ਸੈਮੀਨਾਰਸ ਜਾਂ ਦੂਸਰਾ ਉਹਨਾਂ ਦਾ ਕੰਮ ਹੈ।
ਜੀ।
ਹੁਣ ਪੋਸੀਬਲ ਹੈ ਕਿਉਂਕਿ ਜਿਹੜੇ ਇਸ ਕਿਸਮ ਦੇ ਬਿਲਕੁਲ ਫ੍ਰੀ ਫਰੈਂਕ ਜੇ ਲੋਕ ਹੁੰਦੇ ਨੇ, ਉਹਨਾਂ ਨੇ, ਔਰ ਇਹਨੇ ਹੀ ਸ਼ਸ਼ੀਕਾਂਤ ਨੇ ਇਨਕਸ਼ਾਫ ਕੀਤਾ ਸੀ ਕਿ ਸੌਦਾ ਸਾਧ ਨੇ ਜਿਹੜਾ ਪੋਸ਼ਾਕ ਪਹਿਨ ਕੇ ਜਾਮੇ ਇਨਸਾਨ ਦੇ ਨਾਂ ਥੱਲੇ ਦਸਵੇਂ ਪਾਤਸ਼ਾਹ ਦਾ ਸਾਂਗ ਬਣਾਇਆ। ਉਹਨੇ ਕਿਹਾ ਜੀ ਇਹ ਮੈਂ ਇੰਟੈਲੀਜੈਂਸ ਦਾ CIG, ਮੈਨੂੰ ਸੁਖਬੀਰ ਬਾਦਲ ਨੇ ਸੱਦ ਕੇ ਕਿਹਾ ਸੀ, ਮੈਂ ਹੀ ਉਹ ਚੋਲਾ ਬਣਵਾਇਆ ਸੀ, ਅਸੀਂ ਅੰਦਰ ਪਹੁੰਚਾਇਆ, ਅੰਦਰ ਫੋਟੋਗ੍ਰਾਫਰ ਵੀ ਸਾਡਾ ਸੀ ਔਰ ਲੱਖ ਲੱਖ ਰੁਪਈਆ ਦੇ ਕੇ ਅਸੀਂ ਅਖਬਾਰਾਂ 'ਚ ਐਡ ਦਿੱਤੀ। ਸੋ ਅਸੀਂ ਇਸ ਕਿਸਮ ਦੇ ਬੰਦਿਆਂ ਨੂੰ ਇਸ ਕਿਸਮ ਦੇ ਜਿਹੜੇ ਇੰਕਸ਼ਾਫ ਨੇ ਜਾਂ ਜਾਣਕਾਰੀ ਹੈ ਉੱਥੋਂ ਤੱਕ ਹੀ ਮਹਿਦੂਦ ਰੱਖਦੇ ਹਾਂ। ਹੁਣ ਕੋਈ ਸ਼ਸ਼ੀਕਾਂਤ ਨੂੰ ਸਿੱਧਾ ਸਵਾਲ ਪੁੱਛੇ ਕਿ ਜੀ ਤੁਸੀਂ khalistan ਚਾਹੁੰਦੇ ਹੋ, ਹੁਣ ਉਹ ਤਾਂ ਇਹ ਕਹਿਣੋਂ ਰਿਹਾ ਉਹਨੇ ਹਾਂ ਜਿਹੜੇ Punjab ਦੇ ਮੁੱਦੇ ਨੇ, ਜੇ ਕੇਜਰੀਵਾਲ ਦੀ ਪਾਰਟੀ ਨੂੰ ਉਹਨੇ ਕਿਹਾ ਵੀ ਮੈਂ ਨਹੀਂ ਜੁਆਇਨ ਕਰਨਾ, ਆਮ ਆਦਮੀ ਪਾਰਟੀ ਨੂੰ ਉਹਨੇ ਕਿਹਾ ਜੀ, ਉਹ ਕਹਿੰਦਾ ਜੀ ਦਿੱਲੀ 'ਚ ਅਸੀਂ ਮੁਫਤ ਬਿਜਲੀ ਪਾਣੀ ਦਿਆਂਗੇ, ਕਿੱਥੋਂ ਆਏਗਾ ਮੁਫਤ ਬਿਜਲੀ ਪਾਣੀ? Punjab ਦਾ ਪਾਣੀ ਹੈ ਔਰ ਉਹ ਕੋਈ Punjab ਸੈਂਟਰਿਕ ਪਾਰਟੀ ਨਹੀਂ ਹੈ। ਸੋ ਮੈਂ ਸਮਝਦਾ ਵੀ ਸ਼ਸ਼ੀਕਾਂਤ ਦਾ ਰੋਲ ਇੱਕ ਪੰਜਾਬੀ ਹਿੰਦੂ ਦੇ ਨਾਤੇ ਜਾਂ ਇੱਕ ਪੈਟਰੀਓਟਿਕ ਪੰਜਾਬੀ ਦੇ ਨਾਤੇ, ਔਰ ਅਲਟੀਮੇਟਲੀ ਕੋਈ ਇੰਡੀਅਨ ਯੂਨੀਅਨ ਨੂੰ ਇਹ ਤੋੜਨਾ ਨਹੀਂ ਚਾਹੁੰਦੇ ਹੈ। ਸੋ ਮੈਂ ਸਮਝਦਾ ਵੀ ਪ੍ਰੋਬਲਮ ਸ਼ਾਇਦ ਇਹਨਾਂ ਬੰਦਿਆਂ 'ਚ ਨਹੀਂ ਹੈ, ਪ੍ਰੋਬਲਮ ਸਾਡੇ 'ਚ ਹੈ। ਜਦੋਂ ਸਾਡਾ ਐਕਸਪੈਕਟੇਸ਼ਨ ਲੈਵਲ ਬਹੁਤ ਜ਼ਿਆਦਾ ਹੋ ਜਾਂਦਾ ਹੈ ਔਰ ਫਿਰ ਅਸੀਂ ਉਸ 'ਚੋਂ ਨਿਰਾਸ਼ਤਾ ਕੱਢਦੇ ਹਾਂ। ਸੋ ਇਹਨਾਂ ਦਾ ਵੀਰ ਅਮਰਦੀਪ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ।
ਜੀ ਜੀ ਡਾਕਟਰ ਸਾਹਿਬ, ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।